ਹੈਲੋ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਭਾਈ ਡਾਕਟਰ ਨਹੀਂ ਬੋਲਦੇ ਆ?
ਹਾਂਜੀ।
ਅੱਛਾ, ਕਿਵੇਂ ਭਾਈ?
ਠੀਕ ਆ ਜੀ, ਵਧੀਆ।
ਕੀ ਕਰਦੀ ਸੀ?
ਕੁਛ ਨੀ, ਬਸ ਘਰ ਦੇ ਕੰਮਾਂ 'ਚ ਲੱਗੇ ਪਏ ਆ।
ਅੱਜ ਤੂੰ ਡਾਕਟਰ ਹੋ ਕੇ ਵੀ ਘਰ ਦੇ ਕੰਮ ਕਰਦੇ ਹੋ, ਹੈਂ?
ਹੋਰ।
ਫਿਰ ਕਿਵੇਂ ਕਰੀਏ ਫਿਰ? ਸਾਡਾ ਵੀ ਕੋਈ ਕਰ ਦਿਓ ਇਲਾਜ।
ਕਰ ਦਾਂਗੇ।
ਸਾਡੇ ਵੀ ਕੋਈ ਦਵਾਈ ਬੂਟੀ ਕੋਈ ਹੋਰ ਸਾਨੂੰ ਵੀ ਦੇ ਦਿਓ।
ਕੀ ਕੀ ਇਲਾਜ ਕਰਨਾ ਤੁਹਾਡੇ ਘਰ ਦਾ, ਪਹਿਲਾਂ ਦੱਸੋ?
ਇਲਾਜ ਇਹ ਹੈ ਕਿ ਭਾਈ ਸਾਡਾ ਸਾਰਾ ਸਿਸਟਮ ਕੰਮ ਕਰਨਾ ਛੱਡਿਆ ਪਿਆ।
ਹੂੰ।
ਤੇ ਉਹ ਕਿਵੇਂ ਚੱਲੂਗਾ ਸਿਸਟਮ, ਤੁਸੀਂ ਮੈਨੂੰ ਇਹ ਦੱਸੋ।
ਕੀ ਸਿਸਟਮ ਹੈ ਕਰਨਾ ਹੈ ਤੁਹਾਡਾ, ਦੱਸੋ ਤਾਂ ਸਹੀ।
ਦੇਖੋ, ਜੋ ਇੱਕ ਹੁੰਦਾ ਬੰਦਾ,
ਹੂੰ।
ਤੇ ਬੰਦੇ ਕੋਲੇ ਬੰਦੇ ਦੀ ਪਛਾਣ ਕਿਸ ਤੋਂ ਹੁੰਦੀ ਹੈ, ਪਹਿਲਾਂ ਮੈਨੂੰ ਇਹ ਦੱਸ।
ਬੰਦੇ ਦੀ ਪਛਾਣ ਤਾਂ ਸਿਰ ਤੋਂ ਲੈ ਕੇ ਪੈਰਾਂ ਤੱਕ ਸਾਰੇ ਚੀਜ਼ ਦੀ ਹੁੰਦੀ ਹੈ।
ਇੱਕ ਨਹੀਂ, ਜੇ ਸਾਰਾ ਚੀਜ਼ ਬੰਦੇ ਦੀ ਹੋਵੇ, ਬੰਦੇ ਦੇ ਦਾੜੀ ਮੁੱਛਾਂ ਹੋਣ, ਪੱਗ ਬੰਨੀ ਹੋਵੇ, ਸਭ ਕੁਝ ਹੋਵੇ, ਇੱਕ ਚੀਜ਼ ਨਾ ਹੋਵੇ, ਕਿ ਜਨਾਨੀ ਰਹਿ ਜੇ?
ਨਹੀਂ ਰਹਿ ਸਕਦੀ।
ਸਮਝ ਗਏ? ਜਨਾਨੀ ਧਨ ਤੋਂ ਬਿਨਾਂ ਰਹਿ ਸਕਦੀ ਹੈ, ਜਨਾਨੀ ਸਮਝ ਜਾ।
ਹਾਂਜੀ।
ਹਾਂ, ਸਮਝ ਗਿਆ।
ਹਾਂਜੀ। ਹਾਂ।
ਤੇ ਹੁਣ ਮੇਰਾ ਉਹ ਚੀਜ਼ ਨਹੀਂ ਕਰੀ ਜਾਂਦਾ ਕੰਮ।
ਅੱਛਾ।
ਤੇ ਹੁਣ ਉਹ ਚੀਜ਼ ਨੂੰ ਕੰਮ ਕਰਨ ਦੀ ਸਾਨੂੰ ਕੋਈ ਤੇਰੇ ਕੋਲ ਦਵਾਈ ਬੂਟੀ ਕੋਈ ਹੈਗੀ ਤਾਂ?
ਅੱਛਾ, ਦਵਾਈ ਹੈਗੀ ਹੈ ਜੀ ਉਹਦੀ ਤਾਂ।
ਅੱਛਾ, ਫਿਰ?
ਹੂੰ।
ਹੂੰ।
ਦਵਾਈ ਹੈਗੀ ਹੈ, ਚੈੱਕਅਪ ਕਰਨਾ ਪਊਗਾ ਤੁਹਾਡਾ ਵੀ ਜਮਾਂ ਨਾੜਾਂ ਕਮਜ਼ੋਰ ਤਾਂ ਨਹੀਂ ਹੈ।
ਦੇਖ, ਹੁਣ 70 ਸਾਲ ਦੀ ਸਾਡੀ ਹੋ ਗਈ ਹੈ ਉਮਰ, ਹੈਂ।
ਅੱਛਾ। ਅੱਛਾ।
70 ਸਾਲ ਦੀ ਉਮਰ ਦੇ ਵਿੱਚ ਅਸੀਂ ਚੈੱਕਅਪ ਕਰਨ ਦੀ ਲੋੜ ਹੀ ਨਹੀਂ। ਪਹਿਲੀ ਗੱਲ ਤਾਂ ਤੈਨੂੰ ਪਤਾ ਹੀ ਹੋਣਾ ਚਾਹੀਦਾ ਵੀ ਮੈਨੂੰ ਦਿੱਕਤ ਪਰੇਸ਼ਾਨੀ ਹੈ ਕਿਹੜੀ।
ਉਹ ਤਾਂ ਹੈ ਹੀ, ਮੰਨੀ ਤੁਹਾਡੀ ਗੱਲ ਹੈ, ਫਿਰ ਵੀ ਮਾੜਾ ਮੋਟਾ ਕੋਈ ਅਸਰ ਬਚਿਆ ਹੋਇਆ ਨਾ, ਫੇਰ ਹੀ ਦਵਾਈ ਮਿਲੂਗੀ ਤੁਹਾਨੂੰ, ਐ ਦਵਾਈ ਵੀ ਨਹੀਂ ਮਿਲਣੀ।
ਕਿਹੜਾ ਅਸਰ ਬਚਿਆ ਭਾਈ?
ਕੋਈ ਮਾੜਾ ਮੋਟਾ ਸੈਕਸ ਵਾਲਾ ਹੋਇਆ ਨਾ ਤੁਹਾਡੇ 'ਚ ਕੰਮ, ਫੇਰ ਦਵਾਈ ਮਿਲੂਗੀ, ਐਵੇਂ ਦਵਾਈ ਵੀ ਨਹੀਂ ਮਿਲਣੀ, ਤੁਹਾਡਾ ਚੈੱਕਅਪ ਕਰਨਾ ਪਊਗਾ।
ਹੂੰ। ਨਹੀਂ, ਫਿਰ ਤੁਸੀਂ ਡਾਕਟਰ ਕਾਹਦੇ ਹੋ ਜੇ ਤੁਹਾਡੇ ਕੋਲ ਇਹ ਇਲਾਜ ਹੀ ਨਹੀਂ ਹੋ ਸਕਦਾ ਤਾਂ ਫਿਰ?
ਇਲਾਜ ਕਿਉਂ ਨਹੀਂ ਹੋ ਸਕਦਾ? ਅਸੀਂ ਜਵਾਬ ਵੀ ਤਾਂ ਨਹੀਂ ਦਿੱਤਾ ਗਾ ਨਾ, ਤੁਹਾਡਾ ਇਲਾਜ ਹੋ ਸਕਦਾ ਹੈ ਜੀ।
ਕਿਵੇਂ?
ਹੋ ਕਿਉਂ ਨਹੀਂ ਸਕਦਾ, ਹੋ ਸਕਦਾ। ਤੁਸੀਂ ਆਓ ਹੋਸਪਿਟਲ 'ਚ, ਜਾਂਚ ਕਰਾਂਗੇ, ਫਿਰ ਚੈੱਕਅਪ ਕਰਾਂਗੇ ਤੁਹਾਡਾ, ਫਿਰ ਤੁਹਾਨੂੰ ਉਸ ਹਿਸਾਬ ਨਾਲ ਅਸੀਂ ਦਵਾਈ ਦੇ ਦਾਂਗੇ।
ਹੂੰ। ਚੈੱਕਅਪ ਫਿਰ ਮੈਨੂੰ, ਮੈਂ ਦੇਖ ਭਾਈ ਇਕੱਲਾ ਤਾਂ ਮੈਂ ਆ ਨਹੀਂ ਸਕਦਾ।
ਹੂੰ।
ਨਾਲ ਮੈਂ ਕੋਈ ਮੁੰਡੇ ਖੁੰਡਿਆਂ ਨੂੰ ਲੈ ਕੇ ਆਊਂਗਾ।
ਅੱਛਾ ਜੀ।
ਜੇ ਮੈਂ ਮੁੰਡਿਆਂ ਖੁੰਡਿਆਂ ਨੂੰ ਲੈ ਕੇ ਆਊਂਗਾ ਨਾਲ, ਜੇ ਉਹ ਆ ਕੇ ਪੁੱਛਣਗੇ ਵੀ ਬਾਬਾ ਤੂੰ ਇਹ ਕੀ ਕਰਦਾ ਹੈ ਨਾ, ਵੀ ਤੇਰਾ ਧੌਲਾ ਝਾਟਾ ਤੇ ਤੂੰ ਇਹ ਕੰਮ ਕਰਦਾ, ਤਾਂ ਫਿਰ ਚੰਗਾ ਥੋੜ੍ਹੀ ਲੱਗਦਾ।
ਹੂੰ। ਨਹੀਂ ਜੀ, ਗੱਲ ਸੁਣੋ ਤੁਹਾਡੀ ਵੀ ਇੱਕ ਨਾ ਪ੍ਰਾਈਵੇਟ ਕਮਰਾ ਹੁੰਦਾ ਹੈਗਾ।
ਠੀਕ ਹੈ।
ਉਹਦੇ ਵਿੱਚ ਜਾਂਚ ਕਰਾਂਗੇ ਤੁਹਾਡੀ, ਮੁੰਡਿਆਂ ਦੇ ਸਾਹਮਣੇ ਨਾ ਤੁਹਾਡੀ ਜਾਂਚ ਥੋੜ੍ਹੀ ਕਰਾਂਗੇ।
ਅੱਛਾ, ਇਹੀ ਗੱਲ ਹੈ ਕਿ?
ਹਾਂਜੀ।
ਫਿਰ?
ਉਹ ਤਾਂ ਤੁਹਾਡੇ ਇਕੱਲੇ ਬੁਲਾਵਾਂਗੇ ਤੁਹਾਨੂੰ ਕਮਰੇ 'ਚ, ਫਿਰ ਤੁਹਾਡੀ ਜਾਂਚ ਕਰਾਂਗੇ, ਫਿਰ ਤੁਹਾਨੂੰ ਦਵਾਈ ਦੇਵਾਂਗੇ ਉਸ ਹਿਸਾਬ ਨਾਲ।
ਨਹੀਂ, ਤੁਸੀਂ ਪਹਿਲਾਂ ਫਿਰ ਹੱਥ ਲਾ ਕੇ ਦੇਖੋਗੇ ਜੀ ਤੁਸੀਂ ਸਾਡੇ ਉੱਥੇ?
ਲਾਉਣ ਦੀ ਕੀ ਦਿੱਕਤ ਹੈ, ਅਸੀਂ ਡਾਕਟਰ ਹਾਂ ਜੀ, ਹੱਥ ਲਾ ਲਾਂਗੇ, ਫਿਰ ਕੀ ਹੈ ਤਾਂ।
ਹਾਏ, ਤੁਹਾਡੇ ਕੂੜੇ ਕੋਲੇ ਹੱਥ ਆਉਣੇ, ਕਿੰਨਾ ਵਧੀਆ ਲੱਗਣਾ ਨਾ। ਹੂੰ।
ਅੱਛਾ ਜੀ।
ਕੀ ਪਤਾ ਤੁਸੀਂ ਹੱਥ ਲਾਓ ਤਾਂ ਸਾਨੂੰ ਦਵਾਈ ਲੈਣ ਦੀ ਲੋੜ ਹੀ ਨਾ ਪਵੇ।
ਕੋਈ ਗੱਲ ਨਹੀਂ ਜੀ, ਚੈੱਕ ਕਰਾਂਗੇ ਅਸੀਂ, ਦੇਖਾਂਗੇ ਫਿਰ।
ਹੂੰ।
ਦੇਖਾਂਗੇ ਫਿਰ, ਦਵਾਈ ਲੈਣ ਦੀ ਲੋੜ ਹੀ ਨਾ ਪਵੇ।
ਅੱਛਾ ਕਿ
ਹਮ।
ਫਿਰ ਕੀ ਬਣੂਗਾ ਫਿਰ?
ਬਣਨਾ ਕੀ, ਤਿਆਰ ਦੇ ਹੋ ਜਾਓਗੇ ਤੁਸੀਂ।
ਤਿਆਰ ਦਾ ਤਾਂ ਮੈਂ ਹੋ ਹੀ ਜਾਊਂਗਾ ਤੇ ਪਰ ਤਿਆਰ ਦਾ ਕੀ ਪਤਾ, ਤੇਰਾ ਇੰਨੀ ਗੋਰੀ ਨਰਸ ਹੈ।
ਹਾਂਜੀ, ਉਹ ਤਾਂ ਹੈ।
ਜਦੋਂ ਮੈਂ ਬੈੱਡ 'ਤੇ ਪਿਆ ਤੇਰੇ ਕੋਲੇ
ਹਮ।
ਤੇ ਤੂੰ ਜਦੋਂ ਉੱਪਰੋਂ ਹੱਥ ਲਾਉਂਦੀ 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 ਹੱਥ ਜਦੋਂ ਤੂੰ ਉੱਥੇ ਪਹੁੰਚ ਜਾਏਂਗੀ।
ਹਾਂਜੀ, ਇਹੀ ਗੱਲ ਦਾ ਤਾਂ ਚੈੱਕਅਪ ਕਰਾਉਣਾ ਹੈ।
ਹਾਂ, ਹੱਥ ਲਾਉਣ ਸਾਰ ਹੀ ਤਾਂ ਉਹਨੇ ਤਾਂ ਪੂਰੀ ਐ ਫੁਕਾਰਾ ਮਾਰ ਕੇ ਉੱਠਣਾ।
ਹਾਂਜੀ, ਫਿਰ ਕੀ ਤਾਂ ਤੈਨੂੰ ਦਵਾਈ ਲੈਣ ਦੀ ਲੋੜ ਹੀ ਨਾ ਪਵੇ।
ਫਿਰ ਆਹੀ ਤਾਂ ਗੱਲ ਹੈ ਨਾ, ਫਿਰ ਤਾਂ ਆਖੇ ਦਵਾਈ ਲੈਣ ਦੀ ਲੋੜ ਹੀ ਨਾ ਪਵੇ।
ਹਾਂਜੀ।
ਹੂੰ। ਫਿਰ ਹੁਣ
ਆ ਜਾਓ ਜੀ ਤੁਸੀਂ ਦਵਾਈ ਲੈਣ, ਚੈੱਕ ਕਰਕੇ।
ਨਹੀਂ, ਮੈਨੂੰ ਮੇਰੀ ਗੱਲ ਸੁਣ।
ਹਾਂਜੀ।
ਜੇ ਮੰਨ ਲਓ ਚੈੱਕਅਪ ਕਰਦੇ ਕਰਦੇ ਜੇ ਮੰਨ ਲਓ ਮੇਰਾ ਬਣ ਗਿਆ ਮੂਡ, ਫਿਰ ਉਹਦਾ ਜ਼ਿੰਮੇਵਾਰ ਕੌਣ ਹੈ ਫਿਰ ਦੱਸ?
ਜ਼ਿੰਮੇਦਾਰ ਤਾਂ ਹੁਣ ਦੇਖੋ ਜੀ ਕੌਣ ਹੈਗਾ, ਕੋਈ ਨੀ ਗਾ।
ਹੂੰ। ਦੱਸੋ ਮੈਨੂੰ ਵੀ ਉਹਦਾ ਜ਼ਿੰਮੇਵਾਰ ਕੌਣ ਹੈ ਫਿਰ?
ਕੋਈ ਨੀ ਗਾ ਇਸ ਗੱਲ ਦਾ ਤਾਂ ਜ਼ਿੰਮੇਦਾਰ।
ਅੱਛਾ।
ਹਮ।
ਦੱਸੋ ਫਿਰ ਕੌਣ ਹੈ ਫਿਰ ਦੱਸੋ?
ਹਮ।
ਕੌਣ ਹੈ ਫਿਰ ਜ਼ਿੰਮੇਵਾਰ ਉਹਦਾ?
ਕੋਈ ਨੀ, ਦੇਖਾਂਗੇ, ਪਹਿਲਾਂ ਤੁਸੀਂ ਆ ਕੇ ਚੈੱਕ ਤਾਂ ਕਰਾਓ ਜੀ।
ਚੈੱਕ ਤਾਂ ਭਾਈ ਕਰਾ ਲਾਂਗੇ, ਕਰਾਈਏ ਕਿਵੇਂ? ਨਹੀਂ, ਤੁਸੀਂ ਇੱਥੇ ਘਰੇ ਆ ਕੇ ਕਰ ਸਕਦੇ ਹੋ?
ਕੋਈ ਨੀ, ਘਰੇ ਆ ਜਾਂਗੇ, ਉਹਦੀ ਫੀਸ ਅਲੱਗ ਲੱਗੂਗੀ।
ਫੀਸ ਦੀ ਗੱਲ ਨਹੀਂ, ਫੀਸ ਆਪਣੀ ਜਿੰਨੀ ਲੈਣੀ ਲੈ ਲਈ, ਪਰ ਮੈਨੂੰ ਤਸੱਲੀਆਂ ਕਰਾ ਦੀ ਮੇਰੀਆਂ।
ਕੋਈ ਗੱਲ ਨੀ ਜੀ, ਆ ਜਾਂਗੇ।
ਸੱਚੀ ਗਏ?
ਹਾਂ, ਘਰੇ ਆ ਕੇ ਚੈੱਕ ਕਰ ਦਾਂਗੇ।
ਕੀ ਚੈੱਕ ਕਰੇਂਗੇ ਘਰੇ ਆ ਕੇ?
ਤੁਹਾਡਾ ਪ੍ਰਾਈਵੇਟ ਪਾਰਟ ਚੈੱਕ ਕਰਾਂਗੇ, ਜਿਹੜਾ ਤੁਹਾਡਾ ਕੰਮ ਨੀ ਕਰੀ ਜਾਂਦਾ।
ਤੇ ਮੈਂ ਇੱਕ ਜਿਹੜੀ ਗੱਲ ਪੁੱਛਿਆ ਹੈਗਾ ਵੀ ਚਲੋ ਉਹ ਤਾਂ ਚੈੱਕ ਕਰ ਲਓਗੇ,
ਹੂੰ। ਅੱਛਾ।
ਪਰ ਜੇ ਮੰਨ ਲਓ ਉਸ ਤੋਂ ਬਾਅਦ ਜੇ ਮੰਨ ਲਓ ਬੰਦੇ ਦਾ ਬਣ ਗਿਆ ਮੂਡ,
ਹੂੰ।
ਤਾਂ ਫਿਰ ਕਿਵੇਂ ਤੁਸੀਂ ਸੈਟਿੰਗ ਬਿਠਾਓਗੇ?
ਉਹ ਅਸੀਂ ਕੋਸ਼ਿਸ਼ ਕਰ ਲਾਂਗੇ।
ਤੁਹਾਡੇ ਕੋਲੇ ਸਰਵਿਸ ਹੈਗੀ ਫਿਰ?
ਕਿਵੇਂ ਕਰਨਾ ਕਿਵੇਂ ਨਾ, ਅਸੀਂ ਆਪੇ ਦੇਖ ਲਾਂਗੇ ਜੀ।
ਹਾਏ, ਤੂੰ ਆਪ ਕਰ ਲੇਂਗੀ?
ਹੋਰ, ਉਹਦੀ ਦਵਾਈ ਹੈਗੀ ਸਾਡੇ ਕੋਲ।
ਅੱਛਾ, ਉਹਦੀ ਦਵਾਈ ਤਾਂ ਫਿਰ ਐਂ ਆ, ਫਿਰ ਸੱਪ ਨੇ ਤਾਂ ਖੁੱਡ ਦੇ ਵਿੱਚ ਵੜ ਕੇ ਹੀ ਫਿਰ ਕੰਮ ਚੱਕਣਾ।
ਹਾਂਜੀ, ਠੀਕ ਆ, ਉਹਦੀ ਦਵਾਈ ਸਾਡੇ ਕੋਲ ਹੈਗੀ ਆ।
ਅੱਛਾ ਜੀ।
ਫਿਰ ਤਾਂ ਤੁਹਾਨੂੰ ਐਕਸਪੀਰੀਅੰਸ ਹੈਗਾ, ਹੈ ਨਾ?
ਐਕਸਪੀਰੀਅੰਸ ਹੈਗਾ, ਫੇਰ ਹੀ ਡਾਕਟਰ ਬਣੇ ਹੋਵਾਂਗੇ।
ਇਹ ਤਾਂ ਗੱਲ ਹੈਗਾ, ਐਕਸਪੀਰੀਅੰਸ ਦੇਖਣਾ ਹੀ ਪੈਂਦਾ ਹੈ।
ਹਮ।
ਹੂੰ।
ਹਾਂਜੀ।
ਫਿਰ ਇਸ ਗੱਲ 'ਤੇ ਪੱਕੇ ਰਹੋ ਫਿਰ।
ਹਾਂਜੀ, ਕੋਈ ਗੱਲ ਨਹੀਂ, ਪੱਕੇ ਹੀ ਆ। ਤੁਸੀਂ ਆਓ।
ਹਾਂ, ਵੀ ਕੱਲ੍ਹ ਕੱਲ੍ਹ ਨੂੰ ਜੇ ਮੰਨ ਲਓ ਕੋਈ ਐਵੇਂ ਦਾ ਹੋ ਗਿਆ ਸਿਸਟਮ, ਤੇ ਫਿਰ ਤੁਹਾਨੂੰ ਕਰਨਾ ਪਊਗਾ ਸਿਸਟਮ ਇਹੋ ਜਿਹਾ, ਫਿਰ ਐਂ ਖਾਲੀ ਨਹੀਂ ਮੈਂ ਜਾਣ ਦਿੰਦਾ।
ਹਮ। ਕੋਈ ਨਹੀਂ ਜੀ, ਕਰ ਲਾਂਗੇ ਜੀ, ਨੌਬਤ ਆਈ ਤੇ ਕਰ ਲਾਂਗੇ।
ਹੂੰ।
ਸਾਨੂੰ ਮਰੀਜ਼ ਨੂੰ ਚੰਗੀ ਤਰ੍ਹਾਂ ਸੰਭਾਲਣਾ ਆਉਂਦਾ, ਅਸੀਂ ਆਪੇ ਕਰ ਲਾਂਗੇ ਜਿਹੜਾ ਕੁਛ ਕਰਨਾ ਹੈਗਾ।
ਅੱਛਾ ਅੱਛਾ।
ਹਾਂਜੀ।
ਚੰਗਾ ਫਿਰ।
Okay sir.
ਠੀਕ ਹੈ, ਠੀਕ ਹੈ, ਮੈਂ ਆਉਣਾ ਫਿਰ।
ਠੀਕ ਹੈ ਜੀ।